ਮਾਂਗੋ ਕਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਪੈਸ਼ਲ ਡਰਾਈਵ ਚਲਾਈ ਜਾ ਰਹੀ ਹੈ ਡਰੱਗਜ਼ ਦੇ ਖਿਲਾਫ ਉਹਦੇ ਚ ਅਮਰitsar ਕਮਿਸ਼ਨਰਟ ਪੁਲਿਸ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਕਮਰਸ਼ੀਅਲ ਕੁਆਂਟੀਟੀ ਦੀ 1 ਕਿਲੋ ਜਿਹੜੀ ਹਿਰੋਇਨ ਬ੍ਰਾਂਟਿਟੀ ਅਤੇ ਇੱਕ ਪੜਾ ਪੁਰਾਣਾ ਸਮਗਲਰ ਜਿਹੜਾ ਕਿ ਇੱਕ ਕਲੇਮਡ ਡਿਫੈਂਡਰ ਹੈ ਇੱਕ ਪੁਰਾਣੇ ਕੇਸ ਦੇ ਵਿੱਚ ਉਹ ਗ੍ਰਿਫਤਾਰ ਕੀਤਾ ਸੁੱਚਾ ਸਿੰਘ son of ਦਲੀਪ ਸਿੰਘ ਪਿੰਡ ਖਾਨਵਾਲ ਪੀਐਸ ਅਜਨਾਲਾ ਅਮਰਸਰ ਰੂਰਲ ਇਹ ਇੱਕ 2023 ਦਾ ਮੁਕਤਮਾ ਹੈਗਾ ਥਾਣਾ ਅਜਨਾਲਾ ਦਾ ਜਿੱਤੇ ਦੀ ਸਿਸਟਰ ਇਹਨਾਂ ਦਾ ਇੱਕ ਕਵਾਂਟੀ ਕਾਪੀ ਉਹ ਵੀ ਗ੍ਰਿਫਤਾਰ ਹੋਏ ਆ ਉਹਦੋਂ 4 ਕਿਲੋ ਹਿਰੋਇਨ ਦਾ ਉਹ ਮੁਕਤਮਾ ਦੱਚ ਸੀ ਇਹ ਉਹ ਇਹ ਬੰਦਾ ਉਸ ਚ ਪਹੌੜਾ ਸੀ ਸੁੱਚਾ ਸਿੰਘ ਇਸ ਤੋਂ ਇਲਾਵਾ ਇਹ ਗੱਲ ਜਿਹੜੀ ਇਹਦੀ ਪੁਛਗਿੱਛ ਤੋਂ ਸਾਹਮਣੇ ਆਈ ਕਿ ਜਦੋਂ ਕਨਸਾਈਨਮੈਂਟ ਡਰੋਨ ਰਾਹੀਂ ਮਂਗਵਾਂਦਾ ਸੀ 1 ਲੱਖ ਰੁਪਏ ਨੂੰ ਮਿਲਦਾ ਸੀਗਾ ਉਹ ਕਨਸਾਈਨਮੈਂਟ ਨੂੰ ਦੁਕਾਨੇ ਪਹੁੰਚਾਉਣ ਦਾ ਤੇ ਉਹ ਉਸਤੇ ਵੀ ਅਸੀਂ ਵਰਕ ਕਰ ਰਹੇ ਹਾਂ ਇਹਦੀ ਜਿਹੜੀ ਫਾਈਨੈਂਸ਼ੀਅਲ ਐਸਪੈਕਟ ਹੈ ਔਰ ਜਿਹੜਾ ਇਹਦਾ ਬੈਕਗ੍ਰਾਉਂਡ ਹੈ ਇਹਦੇ ਖਿਲਾਫ 스내ਚਿੰਗ ਦਾ ਚੋਰੀ ਦਾ ਔਰ ਮਾਈਨਿੰਗ ਐਕਟ ਦੇ ਪਰਚੇ ਪਹਿਲਾਂ ਵੀ ਦੱਤੇ ਨੇ ਉਸ ਤੋਂ ਬਾਅਦ ਇਹ ਪੂਰਾ ਆਪਣਾ ਇਹਦੇ ਵਿੱਚ ਕੰਮ ਹੋ ਗਿਆ ਡਰਗ ਟ੍ਰੇਡ ਦੇ ਵਿੱਚ ਔਰ ਵੱਡਾ ਡਰਗ ਸਵਗਰ ਬਣ ਗਿਆ ਪਗੋੜਾ ਹੁਣ ਤੋਂ ਬਾਅਦ ਔਰ ਇਹਨੇ ਹੁਸ਼ਾਰਪੁਰ ਡਿਸਟ੍ਰਿਕਟ ਦੇ ਵਿੱਚ ਵੀ ਜਾ ਕੇ ਆਪਣਾ ਇੱਕ ਟਿਕਾਣਾ ਬਣਾਇਆ ਹੋਇਆ ਜਿੱਥੇ ਜਾ ਕੇ ਲੁਕ ਜਾਂਦਾ ਸੀ ਆਪਣੇ ਕੰਮ ਕਰਨ ਤੋਂ ਬਾਅਦ ਔਰਲੀ ਜਿਹੜੀ ਤਤਤੀਸ਼ ਹੋ ਜਾਂਦੀ